ਲਓ ਜੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਤਹਿ ਦਿਲੋਂ ਸਵਾਗਤ ਆ। ਅੱਜ ਨਿਊ ਐਂਟਰੀ ਦਾ ਬਲੌਗ ਪਾਉਣ ਲੱਗੇ ਆ। 11 ਜਾਨਵਰ ਲਿਆਂਦੇ ਦੋਸਤੋ ਇਹ ਚ ਨਵੇਂ, ਦੂਜੇ ਜਾਨਵਰ ਹਜੇ ਮਗਰਲੀ ਗੱਡੀ ਚ ਆਉਣਗੇ। ਤੁਹਾਨੂੰ ਆਹ ਜਾਨਵਰ ਦਿਖਾਉਂਦੇ ਆ, ਕੱਲੇ ਕੱਲੇ ਜਾਨਵਰ ਦੀ ਡਿਟੇਲ ਦਵਾਂ। ਬਸ ਵੀਡੀਓ ਪੂਰੀ ਸੁਣ ਲਓ, ਜਿਹੜੀ ਤੁਹਾਨੂੰ ਬਾਅਦ ਚ ਪੁੱਛਣਾ ਚੰਗਾ ਲੱਗੇ। ਜਿਹੜਾ ਜਾਨਵਰ ਪਸੰਦ ਆਇਆ, ਉਹਦਾ ਰੇਟ ਤੁਸੀਂ ਸਕਰੀਨਸ਼ਾਟ ਭੇਜ ਕੇ ਪੁੱਛ ਸਕਦੇ ਆ। ਸਭ ਤੋਂ ਪਹਿਲਾਂ ਮੱਥੇ ਪਟੇ ਦੀ ਵਛੇਰੀ ਦਿਖਾਉਂਦੇ ਆ, ਅੱਧੀ ਅੱਧੀ ਕੁੰਡੀ ਮੁੜਦੀ ਹੈ ਜੀ। 6 ਮਹੀਨੇ ਬੱਚੀ ਦੀ ਉਮਰ ਆ। ਮਾਰਕਿੰਗ ਬਹੁਤ ਸੋਹਣੀ ਆ, ਬੱਚੀ ਪਲੀ ਬਹੁਤ ਸੋਹਣੀ ਆ। ਬਣਤਰਾਂ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੰਗੀਆਂ ਬੱਚੀ ਦੀਆਂ। ਲਓ ਜੀ, ਕਰੋ ਚੈੱਕ। ਬਲੇਜ਼ ਬਲੂਜ਼ ਦੇਖੋ, ਕੰਨ ਦੇਖੋ ਕਿੰਨਾ ਜ਼ਿਆਦਾ ਚੰਗਾ ਲੱਗਿਆ ਹੋਇਆ। ਚੰਗੇ ਭਾਅ ਦੀ ਬੱਚੀ ਆ। ਤੇ ਮਿੱਤਰੋ, ਨੰਬਰ 2 ਤੇ ਆ ਚੰਬੀ ਵਛੇਰੀ ਚੈੱਕ ਕਰੋ, ਬਹੁਤ ਜ਼ਿਆਦਾ ਚੰਗੀ ਆ, ਪੌਣੀ ਨੁਕਰੀ ਆ, ਗਲਡੀ ਚੰਬੀ ਵਛੇਰੀ ਆ। 100% ਨੁਕਰੇ ਬੱਚੇ ਦੇਣ ਦੇ ਚਾਂਸ। ਮੋਟੇ ਖੜਾਈ ਓਏ। ਲਓ ਜੀ, ਕਰੋ ਚੈੱਕ ਬੱਚੀ, ਹਾਈਟ ਕਰਨ ਵਾਲੀ ਵਛੇਰੀ ਆ, ਚੰਗੇ ਕੰਨ ਕੰਡੀਸ਼ਨ ਦੀ, ਚੰਗੀਆਂ ਬਣਤਰਾਂ, ਗਰਦਨ ਗੁਰਦਨ ਬਹੁਤ। ਕਿਹੜੇ ਘੋੜੇ ਦੀ ਆ? ਨੂਰੇ ਦੀ ਪੋਤੀ ਆ ਦੋਸਤੋ, ਨੂਰੇ ਦਾ ਬੱਚਾ, ਉਹਦੀ ਬੱਚੀ ਆ। ਲੈ ਜਾ ਬੰਨੇ ਅੰਦਰ, ਪਲਾਸਟਿਕ ਦੀ ਖੁਰਨੀ ਤੇ ਬੰਨ੍ਹ ਦੇ। ਹਾਂ। ਨੰਬਰ 3 ਤੇ ਦੋਸਤੋ ਮੱਥੇ ਪਟਾ, ਤਿੰਨ ਪੈਰ ਚਿੱਟੇ। ਬੱਚੀ ਕਰੋ ਚੈੱਕ, ਆ ਵੀ ਬਹੁਤ ਚੰਗੇ, ਕੰਨ ਇਹਦਾ ਵੀ ਬਹੁਤ ਚੰਗਾ, ਅੱਧੀ ਅੱਧੀ ਕੁੰਡੀ ਇਹਦੀ ਮੁੜਦੀ ਆ। 10 ਤੋਂ 11 ਮਹੀਨੇ ਦੀ ਉਮਰ ਆ, ਪਲੀ ਪੁਲੀ ਬਹੁਤ ਸੋਹਣੀ ਹੋਈ ਆ। ਰੋਕ ਲਈ ਮਾੜਾ ਜਗਦੇਵ, ਰੋਕ ਲਈ। ਲਓ ਜੀ, ਲੈ ਜਾ ਵੀ ਅੰਦਰ। ਦੇਖੋ ਖੜਨੀ ਖੁੜਨੀ ਬਹੁਤ ਸੋਹਣੀ ਆ ਬੱਚੀ। ਇੱਕ ਆਹ ਦੇਖੋ ਦੋਸਤੋ ਘੋੜੀ, 3 ਤੋਂ 3.5 ਸਾਲ ਦੀ ਉਮਰ ਆ। ਮੱਥੇ ਫੁੱਲ ਹੀ ਆ ਕੱਲਾ। ਪੈੜਾ ਖੋਲ੍ਹ ਦੇ ਪੈਰ ਚੋਂ, ਮੂਹਰਲੇ ਚੋਂ। ਮੂਹਰੇ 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 ਖੁੱਲੂ, ਮੂਹਰੇ। ਫੜ ਲਈ ਮਾੜੀ ਇੱਥੇ ਆਈ। ਸਿੱਧੀ ਕਰ ਲੈ। ਰੋਕ, ਰੋਕ, ਰੋਕ। ਲਓ ਜੀ, ਲੈ ਜਾ ਸਕਦੇ ਹੋ ਤੁਸੀਂ ਅੰਦਰ। ਪਰਲੇ ਪਾਸੇ ਰਾਹ ਅੰਦਰ ਲਾਉਣ ਲੱਗ ਗਿਆ, ਵਿਛਾੜੀ ਲਾ ਦੀ ਇਹਦੇ ਸਿਰੇ ਤੇ ਲਾ ਦੀ ਜਮਾ ਖੂੰਜ। ਜੱਗੀ ਮਾੜੀ ਬਣਾ ਦੀ ਅੰਦਰ ਜਮਾ ਕੰਧ ਨਾਲ।
ਲਓ ਜੀ ਦੋਸਤੋ, ਇੱਕ ਆਹ ਦੇਖੋ ਮੱਥੇ ਫੁੱਲ ਦੀ। ਹਾਂ, ਪੈੜਾ ਖੋਲ ਦੇ ਪੈਰ ਚ। ਨਹੀਂ ਮਾਰਦੀ, ਲੱਤ ਨਹੀਂ ਮਾਰਦੀ। ਦੋ ਪੈਰ ਚਿੱਟੇ ਜੀ ਇਹਦੇ, ਮੱਥੇ ਫੁੱਲ, ਪਲੀ ਪੁਲੀ ਬਹੁਤ ਜ਼ਿਆਦਾ। ਰੋਕ ਲਾ ਮੋਟੇ। ਬਹੁਤ ਚੰਗੀ ਇਹਨੇ ਵਛੇਰੀ ਲਾਈ ਹੈ, ਪਹਿਲੀ ਵਾਰ ਸੂਈ ਸੀ, ਵਛੇਰੀ ਲਾ ਲਈ ਇਹਨੇ। ਲੈ ਜਾ ਅੰਦਰ ਨੂੰ, ਮਾੜਾ ਰੋਕ ਲਈ ਇੱਥੇ। ਲਓ ਵੀ ਦੋਸਤੋ, ਜੈਡ ਬਲੈਕ ਜਾਨਵਰ ਦੀ ਬਹੁਤ ਡਿਮਾਂਡ ਆਉਂਦੀ ਹੈ, ਜਮਾਂ ਜੈਡ ਬਲੈਕ ਆ, ਕੋਈ ਵਾਲ ਇਹਦੇ ਚਿੱਟਾ ਨਹੀਂ। ਰੋਕਿਓ ਇੱਥੇ, ਐਂ ਰੋਕ। ਲਓ ਜੀ, ਪਲੀ ਪੁਲੀ ਚੰਗੀ ਇਹ ਵੀ। ਆ ਫੜ ਲਈ ਮੋਟੇ ਬੰਦੇ ਅੰਦਰ। ਰੋਕ ਲਈ, ਰੋਕ ਲਈ, ਗੱਡੀ ਆਉਂਦੀ ਮੂਹਰੇ। ਲਓ ਵੀ ਮਿੱਤਰੋ, ਇੱਕ ਆ ਚੰਬੀ ਘੋੜੀ ਦੇਖੋ, ਚਾਰੇ ਪੈਰ ਚਿੱਟੇ, ਸਾਰਾ ਮੂੰਹ ਚਿੱਟਾ। ਤੇ ਦੇਖ, ਰੋਕ ਲੈ ਮਾੜੀ, ਸਾਰਾ ਢਿੱਡ ਚਿੱਟਾ, ਨੁਕਰੇ ਬੱਚੇ ਦੇਣ ਵਾਲੀ ਆ। ਜੈ ਮੰਗਲਾ ਜੀ। ਮਾੜਾ ਮੂੰਹ ਇੱਧਰ ਨੂੰ ਕਰੋ ਇਹਦਾ। ਲੈ ਵੀ ਬੰਨੇ ਵਿਛਾੜੀ ਲਵਾਈ ਚੱਲਿਓ ਹੁਣ ਇਹਨਾਂ ਦੇ। ਆ ਵਛੇਰੀ ਦੋਸਤੋ ਘੋੜੀ ਬਣੀ ਖੜੀ ਆ, ਘੋੜੀਆਂ ਤੋਂ ਵੀ ਜ਼ਿਆਦਾ ਹਾਈਟ ਆ, ਪਰ ਹਜੇ 15 ਮਹੀਨਿਆਂ ਦੀ ਹੋਈ ਆ ਬੱਚੀ, ਬਹੁਤ ਜ਼ਿਆਦਾ ਚੰਗੀ ਬੱਚੀ ਆ। ਲਓ ਜੀ ਦੇਖੋ, ਹਜੇ 15 ਮਹੀਨਿਆਂ ਦੀ ਹੋਈ ਹੈ, ਨੈਟ 15 ਮਹੀਨਿਆਂ ਦੀ। ਕੰਨ ਕੁੰਨ ਚੰਗਾ ਲੱਗਿਆ, ਬਾਡੀ ਦੇਖੋ, ਆਮ ਘੋੜੀਆਂ ਨਾਲੋਂ ਤਾਂ ਚੌੜੀ ਇਹਦੀ ਜ਼ਿਆਦਾ ਬਾਡੀ ਇਹਦੀ ਆ। ਪੂਰੀ ਟੌਪ ਕਲਾਸ ਵਛੇਰੀ ਆ। ਮਾੜੀ ਕਰ ਲਿਓ ਪੱਧਰ ਜਿਹੇ ਥਾਂ ਤੇ। ਚਾਰ ਪੰਜ ਕਲਿਆਣ ਬੱਚੀ ਹੈ ਜੀ। ਇੱਕ ਆ ਪੰਜ ਕਲਿਆਣ ਘੋੜੀ ਦੋਸਤੋ, ਆ ਦੇਖ ਸਕਦੇ ਹੋ ਤੁਸੀਂ, ਤਿੰਨ ਪੈਰ ਚਿੱਟੇ ਆ, ਮੱਥੇ ਪਟਾ, ਮੋਟੇ ਫੜੀ।
ਉਹ ਪੈੜਾ ਵੀ ਫੜ ਲੈਣਾ। ਲਓ ਜੀ ਦੋਸਤੋ, ਇੱਕ ਆਹ ਘੋੜੀ ਦੇਖੋ, ਤਿੰਨ ਪੈਰ ਚਿੱਟੇ, ਨਾਲ ਮੱਥੇ ਨੱਕ ਤੇ ਚਿੱਟਾ, ਬਹੁਤ ਚੰਗੀਆਂ ਬਣਤਰਾਂ ਰੁਕ। ਲਓ ਜੀ, ਕਰੋ ਚੈੱਕ ਪੋਜੀਸ਼ਨ, ਬਹੁਤ ਜ਼ਿਆਦਾ ਬਣਤਰਾਂ ਬੁੰਤਰਾਂ ਦੀ ਬਾਹਲੀ ਜ਼ਿਆਦਾ ਚੰਗੀ ਹੈ। ਹਿੱਕ ਵਾਡੀ ਤੋਂ ਲੈ ਕੇ ਕੰਨ ਕੰਡੀਸ਼ਨ, ਧੌਣ, ਪੈਰ ਪੂਰ, ਪੈਰ ਦਾ ਸਾਈਜ਼ ਵੀ ਬਹੁਤ ਮਾੜਾ। ਧੌਣ ਸਿੱਧੀ ਕਰ, ਲੈ ਜਾਓ ਇਹਨੂੰ। ਤੇ ਇੱਕ ਦੋਸਤੋ ਪੰਜਾਬ ਨਸਲ ਦੀ ਮੱਝੋ ਕੇ ਖਾਨਦਾਨ ਦੀ ਇੱਕ ਰੰਗੀ ਨੀਲੀ ਵਛੇਰੀ ਦਿਖਾਉਂਦੇ ਤੁਹਾਨੂੰ। ਫੌਜੀ ਦੀ ਪੋਤੀ ਹੈ ਜੀ, ਫੌਜੀ ਦਾ ਬੱਚਾ ਬਹੁਤ ਚੰਗਾ ਉਹਦੀ ਆ। ਦੇਮਨ ਲੱਗੇ ਲਾਓ ਬਾਬਾ, ਲਾਲਾ ਸਾਡੇ ਦੇ ਮੋਟੇ ਤੂੰ ਸਾਡੇ ਤੇ ਬਾਬਾ ਲਾਉਂਦਾ। ਫੜ ਬਾਬਾ ਆ ਕੇ ਦੇਖ ਸਕਦੇ ਹੋ ਤੇ ਕੋਈ ਪੈਰ ਚਿੱਟਾ ਨਹੀਂ ਬੱਚੀ ਦਾ। ਹਜੇ ਡੈਪਲ ਸਟੇਜ 'ਚ ਆਉਣਾ ਸ਼ੁਰੂ ਹੁੰਦੀ ਹੈ, ਸਿਰਫ ਮੂੰਹ ਤੋਂ ਨੀਲੀ ਹੋਣਾ ਸ਼ੁਰੂ ਹੋਈ ਹੈ ਬੱਚੀ। ਪਿੰਡੇ 'ਚ ਥੋੜੇ ਥੋੜੇ ਵਾਲ ਚਿੱਟੇ ਕੱਢਿਆ ਜੀ। ਰੋਕਿਓ ਤੇ ਰੋਕਿਓ ਮਾੜੇ ਰੋ। 2.5 ਸਾਲ ਦੀ ਹੋਈ ਹੈ ਬੱਚੀ। ਮਾੜਾ ਪੈਰ ਮੂਹਰਲਾ ਬਰਾਬਰ ਕਰਾ। ਲਓ ਜੀ, ਬਹੁਤ ਚੰਗੀ ਬੱਚੀ ਆ। ਮੋਟਾ ਲੈ ਚੱਲਣ ਦੇ। ਇੱਕ ਵਾਰ ਤੁਹਾਨੂੰ ਅੰਦਰਲੇ ਜਾਨਵਰਾਂ ਦੀ ਵੀ ਦਿਖਾ ਦਈਏ। ਛੋਟਾ ਮਾਲ ਆਪਣਾ, ਵਛੇਰੇ ਵਛੂਰੇ ਖੜੇ ਆ। ਬਾਬਾ ਲਾ ਵਿਛਾੜੀਆਂ।